ਡੇਰਾ ਬਾਬਾ ਨਾਨਕ ਦੇ ਪਿੰਡ ਛਾਪੁਰ ਜਾਜੰਝ ਬਿੰਤੀਸਾਲਾ ਨੌਜਵਾਨ ਦੀ ਪੇਤ ਭਰੀ ਹਾਲਤ ਵਿੱਚ ਹੋਈ ਮੌਤ ਪੁਲਿਸ ਵੱਲੋਂ ਜਾਂਚ ਸ਼ੁਰੂ ਡੇਰਾ ਬਾਬਾ ਨਾਨਕ ਅਦੀਨ ਪਿੰਡ ਛਾਪੁਰ ਜਾਜੰਝ ਬਿੰਤੀਸਾਲਾ ਨੌਜਵਾਨ ਰਾਜਵਿੰਦਰ ਸਿੰਘ ਦੀ ਪੇਤ ਭਰੀ ਹਾਲਤ ਵਿੱਚ ਮੌਤ ਹੋਣ ਦੀ ਖਬਰ ਹੈ ਇਸ ਸੰਬੰਧੀ ਜਾਣਕਾਰੀ ਦਿੰਦੇ ਹਾਂ ਮ੍ਰਿਤਕ ਰਾਜਵਿੰਦਰ ਤੇ ਪ੍ਰਭਲਵਿੰਦਰ ਸਿੰਘ ਤੇ ਪੈਂਜ ਇੱਕ ਜੀਤ ਕਰਨ ਤੇ ਚੱਕ ਰਾਜਵਿੰਦਰ ਪੀਤੇ ਕੱਲ ਚੰਗਾ ਰੋਟੀ ਖਾ ਕੇ ਆਪਣੇ ਮਕਾਨ ਅੰਦਰ ਸੁੱਤਾ ਸੀ ਪਰ ਅੱਜ ਜਦ ਸਵੇਰੀ ਆਪਣੇ ਕਮਰੇ ਤੋਂ ਬਾਹਰ ਨਹੀਂ ਆਤਾ ਉਹਨਾਂ ਅਵਾਜ਼ਾਂ ਮਾਰੀਆਂ ਪਰ ਕੋਈ ਆਵਾਜ਼ ਨਹੀਂ ਆਈ ਤੇ ਚੱਕ ਪੈਂ ਤੇ ਗ੍ਰਿਲ ਕਟਵਾ ਕੇ ਅੰਦਰ ਦੇਖਿਆ ਤਾਂ ਉਸ ਦੀ ਪੱਖ ਲਾਸ਼ ਲਟਕ ਰਹੀ ਸੀ ਪਰਿਵਾਰਕ ਮੈਂਬਰਾਂ ਨੇ ਆਪਣੀ ਭਾਬੀ ਅਤੇ ਉਸਦੇ ਪ੍ਰੇਮੀ ਤੇ ਸ਼ੱਕ ਜਤਾਇਆ ਹੈ ਅਤੇ ਗਿਆ ਹੈ ਕਿ ਭਾਬੀ ਪਿਤੇ ਡੇਢ ਮਹੀਨੇ ਤੋਂ ਆਪਣੇ ਪਤੀ ਨੂੰ ਬਿਨਾਂ ਤਲਾਕ ਦਿੱਤੇ ਕਿਸੇ ਹੋਰ ਵਿਅਕਤੀ ਨਾਲ ਰਹਿ ਰਹੀ ਸੀ ਉਹਨਾਂ ਕਹਿਿਆ ਕਿ ਸਾਡੇ ਭਰਾ ਨੂੰ ਰਸਤੇ ਵਿੱਚੋਂ ਹਟਾਉਣ ਲਈ ਉਕਤ ਔਰਤ ਅਤੇ ਉਸਦੇ ਪ੍ਰੇਮੀ ਵੱਲੋਂ ਉਸ ਨੂੰ ਖਤਮ ਕੀਤਾ ਗਿਆ ਹੈ ਇਸ ਬੰਦੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਸਾਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਜੀਤ ਕਹ ਰਿਹਾ ਮੈਂ ਗੁਰ ਚੱਕ ਤੋਂ ਕੱਲ 3 ਵਜੇ ਇੱਥੇ ਵੀਰ ਵੱਡੇ ਦੇ ਘਰ ਆਈ ਹਾਂ ਵੱਡੇ ਵੀਰ ਦੇ ਘਰ ਆਈ ਹਾਂ ਰਾਤ ਰਹੀਆਂ ਇੱਥੇ ਹੀ ਜਿਹੜਾ ਨਿੱਕਾ ਵੀਰ ਆ ਉਹਨੇ ਰਾਤੀ ਰੋਟੀ ਖਾਧੀ ਐ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ ਆਪਣੇ ਘਰ ਆ ਗਿਆ ਆ ਕੇ ਲੰਮੇ ਪੈ ਗਿਆ ਵੀਰ ਮੇਰਾ ਅਸੀਂ ਸਵੇਰੇ ਆਏ ਆ 11 ਵਜੇ ਅੱਗੇ ਆ ਇਹ ਨਾ ਉੱਠਿਆ ਨਾ ਇਹਨੇ ਅੰਦਰੋਂ ਆਵਾਜ਼ ਦਿੱਤੀ ਐ ਅਸੀਂ ਬੜੀਆਂ ਆਵਾਜ਼ਾਂ ਮਾਰੀਆਂ ਆਪਣੇ ਭਰਾ ਨੂੰ ਕਿ ਉੱਠ ਜਾ ਉੱਠ ਜਾ ਆਵਾਜ਼ ਦੇ ਕਿਉਂ ਨਹੀਂ ਤੂੰ ਉੱਠਦਾ ਮੈਂ ਬਹੁਤ ਜ਼ਿਆਦਾ ਆਵਾਜ਼ਾਂ ਮਾਰਦੀ ਰਹੀ ਐ ਨਾਲ ਮੇਰੀ ਪਰਛਾਈ ਐ ਉਹਨੇ ਵੀ ਬੜੀਆਂ ਆਵਾਜ਼ਾਂ ਮਾਰੀਆਂ ਨੇ ਪਰ ਉਹ ਉੱਠਿਆ ਨਹੀਂ ਜਦੋਂ ਉੱਠਿਆ ਨਹੀਂ ਮੇਰੇ ਜੀ ਨੂੰ ਕੁਝ ਹੋਈ ਜਾਂਦਾ ਸੀ ਮੈਂ ਇਹਨਾਂ ਦੀ ਵੱਡੀ ਭੈਣ ਆ ਫੇਰ ਅਸੀਂ ਮਿਸਤਰੀ ਸੱਦਿਆ ਮਿਸਤਰੀ ਆਇਆ ਦਰਵਾਜ਼ਾ ਬਾਹਰੋਂ ਬੰਦ ਸੀ ਜਿਹੜਾ ਸੀ ਨਾ ਦਰਵਾਜ਼ਾ ਬਾਹਰੋਂ ਬੰਦ ਸੀ हां अही मिस्त्री सदिया मिस्त्री ने आके बारी तोड़ी है बारी दी ग्रिल वड्डी है नाल अंदर दो मतलब मुंडे भेजे ने ओना देख के दसया दे कि अंदर वीर ਤੁਹਾਡਾ ਟੰਗਿਆ ਆ ਪੱਕੇ ਦੇ ਨਾਲ ਜੀ ਰਾਜਵਿੰਦਰ ਸਿੰਘ ਟੰਗਿਆ ਅੰਦਰ ਮੈਂ ਰੋਲਾ ਪਾਇਆ ਮੈਂ ਕਿਹਾ ਚਾਬੀ ਲੱਭੋ ਚਾਬੀ ਨਾਲ ਕਿਤੇ ਖੁੱਲ ਜੇ ਕਿਤਨਾ ਖੁੱਲੇ ਫੇਰ ਉਹ ਮਿਸਤਰੀ ਨੇ ਸਾਰਾ ਤਾਲਾ ਜਿਹੜਾ ਵੱਡਿਆ ਸਾਰਾ ਸਾਡਾ ਲੋਕ ਤੋੜਿਆ ਫੇਰ ਅਸੀਂ ਅੰਦਰ ਅੰਦਰ ਜਾ ਕੇ ਆਪਣਾ ਭਰਾ ਵੇਖਿਆ ਮੇਰਾ ਭਰਾ ਮਰ ਗਿਆ ਇੱਕੋ ਗੱਲ ਮੇਰਾ ਭਰਾ ਇੱਕੋ ਗੱਲ ਇੰਦਾ ਹੀ ਕਿ ਮੇਰੇ ਘਰੋਂ ਭੱਜ ਗਈ ਆ 23 ਤਰੀਕ ਦੀ ਘਰੋਂ ਭੱਜ ਗਈ ਆ ਉਹ ਕਿਸੇ ਬੰਦੇ ਹਰਜੋਤ ਸਿੰਘ ਝੋਤੇ ਦੇ ਨਾਲ ਭੱਜੀ ਆ 8 ਲੱਖ ਰੁਪਈਆ ਲੈ ਕੇ ਗਈ ਆ ਨਾਲ ਸੋਨਾ ਲੈ ਕੇ ਗਈ ਆ ਆਂਦੀ ਹੀ ਮੈਂ ਤੇਰੇ ਘਰ ਨਹੀਂ ਆਉਣਾ ਹੁਣ ਮੈਂ ਨਹੀਂ ਬੈਣਾ ਪੰਚਾਇਤੀ ਵੀ ਚੱਲਦੀ ਹੀ ਗੱਲਬਾਤ ਸਾਰੇ ਦੱਸਦੇ ਆ ਪਰ ਇਹ ਆ ਕਿ ਬਾਅਦ ਵਿੱਚ ਮੇਰੇ ਭਰਾ ਨੇ ਕਿਹਾ ਮੈਂ ਤੂੰ ਕਿੱਦਾਂ ਬਹਿ ਗਈ ਮੈਂ ਤੈਨੂੰ ਤਲਾਕ ਨਹੀਂ ਦੇਣਾ ਮੈਂ ਨਹੀਂ ਤਲਾਕ ਦੇਣਾ ਪਹਿਲਾਂ ਆਂਦੀ ਹੀ ਦੇ ਮੈਨੂੰ ਤਲਾਕ ਆਂਦਾ ਮੈਂ ਨਹੀਂ ਤਲਾਕ ਦੇਣਾ ਹੁਣ ਉਹਨੂੰ ਕਿਤੇ ਖਬਰ ਪਈ ਇਹ ਪਹੁੰਚੀ ਉਹਦੇ ਤੱਕ ਹੀ ਮੈਨੂੰ ਤਲਾਕ ਨਹੀਂ ਦੇਣਾ ਚਾਹੁੰਦਾ ਵੇਖੋ ਸਾਡੀ ਹੱਥ ਜੋੜ ਕੇ ਰਵਾਈ ਇੱਕ ਮੇਰੇ ਅੱਗੇ ਇਹਨੇ ਮਾਰ ਦਿੱਤਾ ਸੀ ਨਹੀਂ ਸਰ ਜੀ ਖੁਦ ਖੁਸ਼ੀ ਨਹੀਂ ਉਹ ਕਰ ਸਕਦਾ ਕਿਉਂਕਿ 2 ਸਾਲ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਸੋ ਉਹਦੀਆਂ ਲੱਤਾਂ ਦੋਵੇਂ ਟੁੱਟੀਆਂ ਸੀ ਉਹਦਾ ਚੂਲਾ ਟੁੱਟੋ ਖੜ ਨਹੀਂ ਸਕਦਾ ਵਾਕਰ ਤੋਂ ਬਿਨਾ ਉਹ ਕਦੀ ਇਹ ਕੰਮ ਨਹੀਂ ਕਰ ਸਕਦਾ ਕਿ ਵਾਕਰ ਤੋਂ ਬਿਨਾ ਜਾ ਕੇ ਏਡੀ ਤਾਂ ਚੜ ਕੇ ਫਾਲ ਲੈ ਸਕਦਾ ਨਹੀਂ ਹੈ ਕਿਉਂਕਿ ਉਹ ਉੱਠ ਹੀ ਨਹੀਂ ਸਕਦਾ ਖਲੋ ਹੀ ਨਹੀਂ ਸਕਦਾ ਤੇ ਫਾ ਕਿੱਦਾਂ ਲੈ ਸਕਦਾ ਮੈਨੂੰ ਫਿਰ ਉਹਦਾ ਕਾਰਨ ਕੀ ਲੱਗਦਾ ਹੈ ਕਾਰਨ ਲੱਗਦਾ ਕਿ ਮੇਰੇ ਭਰਾ ਨੂੰ ਉਹ ਮਾਰ ਕੇ ਗਈ ਹੈ ਉਹ ਮੁੰਡੇ ਨੂੰ ਬੰਦੇ ਨੂੰ ਨਾਰਜੋਤ ਸਿੰਘ ਜੋਤਾ ਤੇ ਸ਼ਰਨਜੀਤ ਕੌਰ ਹਾਂ ਐਸੇ ਪਿੰਡ ਦੇ ਵਿੱਚ ਰਹਿੰਦੇ ਨੇ ਉਹ ਇਸੇ ਪਿੰਡ ਦੇ ਵਿੱਚ ਬੈਠੀ ਆ ਕਿਸੇ ਦੇ ਘਰ ਜਾ ਕੇ ਇੱਕ ਤੁਸੀਂ ਕਹਿ ਰਹੇ ਕਿ ਦਰਵਾਜ਼ਾ ਲੌਕ ਸੀ ਅੰਦਰੋਂ ਤੇ ਫਿਰ ਕਿੱਥੇ ਉਹਦੇ ਕੋਲ ਚਾਬੀ ਆ ਸਰ ਜੀ ਉਹ ਘਰ ਦੀ ਮਾਲਕਣ ਕਹਿੰਦੀ ਮੈਂ ਘਰ ਦੀ ਮਾਲਕ ਮੈਂ ਕਿੱਦਾਂ ਚਾਬੀ ਦਵਾਂ ਅਜੇ ਮੇਰਾ ਤਲਾਕ ਨਹੀਂ ਹੋਇਆ ਇੱਕ ਚਾਬੀ ਉਹਦੇ ਕੋਲ ਆ ਇੱਕ ਚਾਬੀ ਇਹਦੇ ਕੋਲ ਹੁੰਦੀ ਸੀ ਅਸੀਂ ਜਦੋਂ ਆ ਕੇ ਵੇਖਿਆ ਸਾਨੂੰ ਉਹ ਵੀ ਚਾਬੀ ਨਹੀਂ ਲੱਭੀ ਪਰ ਉਹਦੇ ਕੋਲ ਚਾਬੀ ਹੈਗੀ ਆ ਉਹ ਤੁਹਾਨੂੰ ਸ਼ਕਲ ਉਹਦਾ ਕਤਲ ਹੋਇਆ ਮਾਰ ਕੇ ਗਈ ਆ ਬਾਹਰੋਂ ਮਾਰ ਕੇ ਗਈ ਅਸੀਂ ਪੰਚਾਇਤ ਆਪਣੇ ਸਰਪੰਚ ਸਾਹਿਬ ਦੇ ਨਾਲ ਅੱਗੇ ਵੀ ਧਮਕੀਆਂ ਦੇ ਕੇ ਗਈ ਆ ਦਾਤਰ ਲੈ ਕੇ ਆਈ ਅਸੀਂ ਦਰਖਾਸਤ ਦਿੱਤੀ ਹੈ ਠਾਣੇ ਦਰਖਾਸਤ ਦੇ ਕੇ ਆਏ ਆ ਸਰਦੀ ਸਾਰੇ ਉਹਦੀ ਕਾਰਵਾਈ ਕੋਈ ਨਹੀਂ ਹੋਈ ਦਰਖਾਸਤ ਦੀ ਵੀ ਪੁਲਿਸ ਪਹੁੰਚੀ ਆ ਕੀ ਚਾਹੁੰਦੇ ਹੋ ਤੁਸੀਂ ਪੁਲਿਸ ਕੀ ਨਹੀਂ ਕਤਲ ਕੋ ਕਾਰਵਾਈ ਕੀਤੀ ਜਾਵੇ ਸਰ ਜੀ ਉਹਦੇ ਉੱਤੇ ਪਰਚਾ ਕਟਿਆ ਜਾਏ ਸਾਨੂੰ ਇਨਸਾਫ ਚਾਹੀਦਾ ਇੱਕ ਅੱਗੇ ਇਹਨੇ ਮੇਰਾ ਵੀਰ ਮਾਰਿਆ ਸੀ ਇਹ ਕਿਨੇ ਹੌਣ ਮਾਰ ਦਿੱਤਾ ਮੇਰਾ ਵੀਰ ਮੈਂ ਇਨਸਾਫ ਮੰਗਣੀ ਆਪਣੇ ਵੀਰ ਦਾ ਕਿ ਜੇ ਤੂੰ ਘਰੋਂ ਚਲਕੇ ਮੇਰਾ ਵੀਰ ਕਿਉਂ ਮਾਰਿਆ ਨੇ ਮਾਰ ਕੇ ਗਈ ਆ ਕੇ ਪਤਾ ਐ ਤਲਾਕ ਨਹੀਂ ਦਿੰਦਾ ਤੇ ਮੇਰੇ ਭਰਾ ਨੂੰ ਮਾਰ ਕੇ ਪੁਲਿਸ ਨੇ ਕਟਿਆ ਵਾ ਤੇ ਦਰਖਾਸਤ ਲਿਖਾਈ ਗਈ ਹੈ ਦਰਖਾਸਤ ਲਿਖ ਕੇ ਦਿੱਤੀ ਹੈ ਜੀ ਪੁਲਿਸ ਕਹਿੰਨੇ ਆ ਕਿ ਅਸੀਂ ਉਹਦੇ ਉੱਤੇ ਪਰਚਾ ਹੋਵੇ ਗੱਲ ਬਲਵਿੰਦਰ ਸਿੰਘ ਮਿਲਦਾ ਹਾਂ ਮੈਂ ਉਹਦਾ ਭਰਾ ਹਾਂ ਜਿਹਦੀ ਜੱਥ ਹੋਈ ਆ ਮੇਰੇ ਭਰਾ ਦੀ ਹੋਈ ਆ ਰਾਜਵਿੰਦਰ ਸਿੰਘ ਅੱਛਾ ਜੀ ਮੈਂ ਆ ਤਾਂ ਆਪਣੇ ਕੰਮ ਤੇ ਗਿਆ ਤੇ ਰੋਟੀ ਰੋਟੀ ਖਾ ਕੇ ਤੇ ਅੰਦਰ ਵੜਿਆ ਆਪਣੇ ਖੱਪਾ ਵਾ ਜੀ ਜੀ ਹਾਂਜੀ ਤੇ ਮੁੜ ਕੇ ਐ ਲੈਟ ਹੀ ਉੱਠਦਾ ਸੀ ਤੇ 11:00 ਵਜੇ ਅਸੀਂ ਆਵਾਜ਼ ਮਾਰੀ ਆ ਨਹੀਂ ਆਵਾਜ਼ ਦਿੱਤੀ ਨਾ ਤਾਂ ਫਿਰ ਉਹ ਮਾਰੀ ਕੋੜ ਕੇ ਕਟਾ ਕੇ ਅੰਦਰ ਗਿਆ ਮੁੰਡਾ ਉੱਤੇ ਪੱਖੇ ਨੇ ਲਟਕਿਆ ਆਇਆ ਸੀ। ਕਹਿੰਦਾ ਵੀ ਉਹ ਪੱਖੇ ਨੇ ਲਟਕ ਨਹੀਂ ਸਕਦਾਗਾ। ਤੁਰ ਨਹੀਂ ਸਕਦਾ ਸੀ। ਵਾ ਕਰਨਾ ਤੁਰਦਾ ਹੈ ਉਹ। ਤਾਂ ਪੱਖੇ ਨਾਲ ਤੇ ਹਾਵਣਾ ਵੀ ਲਟਕ ਸਕਦਾ ਹੈ। ਮੇਰੇ ਨੂੰ ਤਾਂ ਲੱਗਦਾ ਵੀ ਇਹ ਸਾਦੇਸ਼ਾ ਇਹ ਦੀ ਸਾਜੀ। ਇਹ ਘਰ ਦੀ ਘਰ ਵਾਲੀ ਦੀ। ਉਹ ਇਹ ਜਦੋਂ ਤਲਾਕ ਨਹੀਂ ਹੋਇਆ ਦੂਜੇ ਬੰਦੇ ਨਾਲ ਰਹਣ ਦੀ ਆ ਪਿੰਡ ਦੇ ਵਿੱਚ ਹੀ ਰਹਣ ਦੀ ਆ। ਤਾਂ ਉੱਥੇ ਵੀ ਨਹਾ ਵੇਚਣ ਦੀ ਆ। ਨਸ਼ੇਰੀ ਆ ਵੀ ਮਤਲਬ। ਜੋ ਤਾਜ਼ਾ ਨਾ ਮੁੰਡੇ ਨਾਲ ਕੀ ਤੁਹਾਨੂੰ ਸ਼ੱਕ ਕੀ ਲੱਗਦਾ ਵੀ ਇਹਦਾ ਕਤਲ ਹੋਇਆ? ਹਾਂਜੀ। ਉਹ ਮਾਰਕ ਅੱਗੇ ਵੀ ਉਹ ਇੱਕ ਦੋ ਵਾਰੀ ਆਏ ਧਮਕੀਆਂ ਦੇ ਕੇ ਗਏ ਆ ਦਾਤਰਲੇ ਹੁੰਦੇ ਨਾਲ। ਘਰ ਦੇ ਦਾ ਸ਼ਰਨ ਜੀ ਦੇ ਕੋਲ। ਹਾਂਜੀ ਇਹ ਤੋਂ ਪਹਿਲਾਂ ਵੀ ਕੋਈ ਦਰਖਾਸਤ ਕੋ ਦਿੱਤੀ ਸੀ ਤੁਸੀਂ ਵੀ ਜੀ ਹਾਂਜੀ ਥਾਣਾ ਸਰਕਾਰ ਦਿੱਤੇ ਆਡੀ ਕੋਈ ਸੁਣਵਾਈ ਨਹੀਂ ਆਈ ਕਦੇ ਦਿੱਤੀ ਕਿਉਂ ਹੋ ਗਈ ਸਾਨੂੰ ਇਹ ਤੋਂ ਖਤਰਾ ਵਾ ਅੱਛਾ ਜੀ ਅੱਗੇ ਵੀ ਇੱਕ ਦੋ ਮਾਰ ਕੇ ਆਏ ਆ ਪਿੱਛੇ ਅੱਜ ਜਿਹੜਾ ਨੇ ਫਾ ਲਿਆ ਤੁਹਾਨੂੰ ਕੀ ਲੱਗਦਾ ਕਿ ਨੇ ਆਪ ਨਹੀਂ ਲਿਆ ਨਹੀਂ ਆਪ ਨੇ ਲਿਆ ਨਫਾ ਇਹਨੂੰ ਮਾਰ ਦਿੱਤਾ ਗਿਆ ਉਤਰ ਨਹੀਂ ਜੋਗਾ ਤੇ ਹੈ ਜੀ ਉਤਰ ਜਗਾ ਨਹੀਂ ਹੈਗਾ ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗਰਦੇ ਤੁਸੀਂ ਦਰਸ਼ਨ ਤੋਂ ਇਹ ਮੰਗ ਕਰਦੇ ਆ ਵੀ ਇਹ ਇਨਸਾਫ ਹਨ ਦੋ ਇਹਨੂੰ ਨਾ ਬੋਦੇ ਨਾ ਕਾਰਵਾਈ ਆ ਬਸ ਇਨਸਾਫ ਹੋ ਗਿਆ ਜਣ ਸੀਗਾ ਇਹਦੀ شادی ਜਿਹੜੀ ਆ ਹੋਈ ਸੀ ਸੰਜੀਤ ਕੌਰ ਪਤਨੀ ਲੇਟ ਰਾਜਵਿੰਦਰ ਸਿੰਘ ਜਿਹੜਾ ਅੱਜ ਮਰ ਗਿਆ ਇਹਦੀ ਕੋਈ ਘਰ ਦੀ ਸਿਹਰੀ ਸੀ ਇਹਨੂੰ ਜੀਰ ਤੋਂ ਦੇਖ ਕੇ ਤੇ ਦੂਜੇ ਦੇ ਘਰ ਜਾ ਕੇ ਬੈਗੀ ਕੋਈ ਤਲਾਕ ਨਹੀਂ ਹੋਇਆ ਕਾਜੇ ਮੌਕੇ ਤੇ ਆਏ ਆ ਬਿਆਨ ਲੈ ਰਹੇ ਆ ਜੋ ਤਫतीश ਜਿਹੜੀ ਸਾਡੀ ਆਏਗੀ ਸਾਹਮਣੇ ਉਸ ਦੇ ਮੁਤਾਬਕ ਆਪਾਂ ਕਾਰਵਾਈ ਕਰਦਾਂਗੇ ਸਰ ਫਿਲਹਾਲ ਜਿਹੜਾ ਮਾਮਲਾ ਹੈ ਜਿਹੜੀ ਧਾਰਾ ਦੇ ਅੰਦਰ ਜਿਹੜਾ ਫਿਲਹਾਲ ਤੇ 108 ਬੀਨੈਸ ਹੁੰਦੀ ਆ ਇਹਨੇ ਕਿਦੇ ਇੱਥੋਂ ਦੁਖੀ ਹੋਈ ਆ ਫਾ ਲੈ ਲਿਆ ਕਿ ਇਹਨੇ ਤਾਂ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਇੱਥੋਂ ਕੇ ਸਰ ਪਰਿਵਾਰਕ ਮੈਂ ਕਿ ਖਸਾ ਜਿਤਾ ਰਹੇ ਨੇ ਕਿ ਉਹਦਾ ਜਿਹੜਾ ਮਾਡਲ ਹੋਇਆ ਹੋਣੀ ਆ ਆਪਾਂ ਤੇ ਪੀਸ ਵਿੱਚ ਦੇਖ ਲੈਨੇ ਮਾਡਲ ਤੇ ਮਾਡਲ ਚ ਦੇਦਾ ਕਿ ਖੁਦ ਕਾਸੀ ਦੇ ਤੰਸ਼ਨ ਸੀ ਜੀ 108 ਬੀਨੈਸ ਦੇ ਦਾਂਗੇ ਠੀਕ ਆ ਸਰ ਪੋਸਟਮਾਨੋਂ ਕਰਵਾਇਆ ਜਾ ਰਿਹਾ ਹੈ ਪੋਸਟਮਾਨੋਂ ਕਰਾਇਆ ਲਾਸ ਜਿਹੜੀ ਡੈਡਾ ਜਮਾ ਕਰਵਾਤੀ ਹੈ